ਤੇ ਉਹ ਕਹਿੰਦੇ, ਕਿਉਂਕਿ ਮੈਨੂੰ ਪਤਾ ਇੰਨਾ ਚੰਗਾ ਮੈਂ ਹਾਂ ਨਹੀਂ ਜਿੰਨਾ ਇਹਨਾਂ ਨੇ ਕਿਹਾ, ਤੇ ਪਰ ਇੰਨਾ ਕਰਮ ਨਹੀਂ ਮੇਰੇ ਤੇ ਕੀਤਾ ਇਹਨੇ, ਮੈਨੂੰ ਮੇਰਾ ਆਪਣੇ ਆਪ ਨੂੰ ਬਹੁਤ ਚੰਗਾ ਲੱਗਣ ਲਾ ਦਿੱਤਾ, ਜਾਣੀ ਥੋੜ੍ਹੀ ਥੋੜ੍ਹੀ ਮੇਰੇ ਨਾਲ ਵੀ ਮੁਹੱਬਤ ਕਰਾ ਦਿੱਤੀ ਸਾਰੇ ਬੋਲਣ ਵਾਲਿਆਂ ਨੇ। ਉਹ ਗੱਲ ਇਸ ਤਰ੍ਹਾਂ ਕਹਿੰਦੇ ਕਿ ਗੱਡੀ, ਮੈਂ ਅੱਗੇ ਵੀ ਕਈ ਵਾਰ ਸੁਣਾਇਆ ਇੱਦਾਂ ਦੇ ਵੇਲੇ ਕਿ ਗੱਡੀ ਜਾ ਰਹੀ ਸੀ, ਕਿਤੇ ਰੁਕੀ ਤੇ ਕੁਛ ਬਦਮਾਸ਼ ਕਿਸਮ ਦੇ ਬੰਦੇ ਗੱਡੀ 'ਚ ਚੜ੍ਹੇ ਤੇ ਉਹ ਪੁੱਛਦੇ ਵੀ ਤੁਹਾਡੇ 'ਚ ਰਾਮ ਸਿੰਘ ਕਿਹੜਾ? ਤੇ ਰਾਮ ਸਿੰਘ ਤਾਂ ਉੱਥੇ ਕੋਈ ਨਹੀਂ ਸੀਗਾ। ਤੇ ਇੱਕ ਬੰਦੇ ਨੇ ਸੋਚਿਆ ਵੀ ਸ਼ਾਇਦ ਇਹਨੇ ਕੋਈ ਪੈਸਾ ਧੇਲਾ, ਕੋਈ ਸਮਾਨ ਦੇਣਾ ਹੋਊਗਾ ਕਿਤੇ ਅਗਲੇ ਸਟੇਸ਼ਨ ਦੇਣ ਲਈ। ਉਹ ਕਹਿੰਦਾ ਜੀ ਮੈਂ ਹੀ ਹਾਂ। ਤੇ ਉਹਨੂੰ ਕਹਿੰਦੇ ਫੜ ਕੇ ਬਿਠਾ ਲਿਆ। ਬਹੁਤ ਉਹਦਾ ਕੁੱਟ ਕੁਟਾਪਾ ਕੀਤਾ, ਗਾਲੀ ਗਲੋਚ ਕੀਤਾ, ਧਮਕੀਆਂ ਧਮਕੀਆਂ ਦਿੱਤੀਆਂ ਵੀ ਤੂੰ ਫੇਰ ਇੱਦਾਂ ਕਰੀ, ਤੈਨੂੰ ਦੇਖਾਂਗੇ, ਮਾਰ ਦਿਆਂਗੇ, ਐਂ ਕਰ ਦਿਆਂਗੇ। ਤੇ ਜਦੋਂ ਗੱਡੀ ਚੱਲ ਪਈ ਤੇ ਉਹ ਦਗੜ ਦਗੜ ਕਰਦੇ ਬੰਦੇ ਉਤਰ ਗਏ। ਤੇ ਉਹ ਨਾਲ ਦੀਆਂ ਸਵਾਰੀਆਂ ਨੂੰ ਬੜੀ ਹਮਦਰਦੀ ਹੋਈ ਤੇ ਉਹਨੂੰ ਕਹਿੰਦੇ ਬਈ ਬੜੀ ਮਾੜੀ ਗੱਲ ਹੋਈ ਹੈ ਨਾ, ਤੇਰੇ ਨਾਲ ਇੱਦਾਂ ਕੀਤੀ। ਚੱਲ ਕਹਿੰਦਾ ਕੋਈ ਨਹੀਂ, ਮੈਂ ਕਿਹੜਾ ਰਾਮ ਸਿੰਘ ਆ। ਤੇ ਉਹ ਫਿਰ ਇੱਦਾਂ ਦੇ ਮੌਕੇ 'ਤੇ ਜਦ ਮੈਨੂੰ ਲੱਗਦਾ ਹੁੰਦਾ ਵੀ ਗੱਲ ਜ਼ਿਆਦਾ ਹੀ ਵਧਵੀਂ ਹੋ ਗਈ, ਫਿਰ ਮੈਂ ਸਮਝਦਾ ਹੁੰਦਾ ਕਿਸੇ ਹੋਰ ਜਸਵੰਤ ਸਿੰਘ ਬਾਰੇ ਗੱਲ ਸੀ। ਤੇ ਮੈਂ ਜਦੋਂ ਕਾਲਜ 'ਚ ਪੜ੍ਹਦਾ ਸੀ, ਮੈਂ ਰਣਧੀਰ ਸਿੰਘ ਚੰਦ ਮੇਰੇ ਗੁਆਂਢੀ ਪਿੰਡ ਦੇ ਸੀ, ਤੇ ਉਹ ਆਪਣੀ ਵਕੇਸ਼ਨ 'ਚ ਮੈਂ ਆਪਣੀ ਨਵੀਂ ਨਵੀਆਂ ਕਵਿਤਾਵਾਂ ਲਿਖਿਆਂ ਦੀ ਕਾਪੀ ਲੈ ਕੇ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਪੜ੍ਹੀ। ਉਹ ਕਹਿੰਦੇ ਵੀ ਇਹ ਪ੍ਰੈਕਟਿਸ ਦੀਆਂ ਕਵਿਤਾਵਾਂ ਨੇ, ਇਹ ਛਪਣ ਛਪਾਉਣ ਵਾਲੀ ਗੱਲ ਤਾਂ ਨਹੀਂ ਹੈਗੀ ਇਹਨਾਂ 'ਚ ਕੋਈ, ਪਰ ਤੈਨੂੰ ਕਵਿਤਾ ਲਿਖਣੀ ਚਾਹੀਦੀ ਹੈ। ਤੇ ਮੈਨੂੰ ਅੱਜ ਵੀ ਇਹ ਗੱਲ ਬੜੀ ਚੰਗੀ ਤਰ੍ਹਾਂ ਸੁਣੀ ਕਿ ਮੈਨੂੰ ਕਵਿਤਾ ਲਿਖਣੀ ਚਾਹੀਦੀ ਹੈ। ਤੇ ਇਹ ਹੌਸਲਾ ਵਧਾਉਣ ਲਈ ਸਾਰੇ ਪ੍ਰਬੰਧਕਾਂ ਦਾ, ਪਰਚਾ ਲੇਖਕਾਂ ਦਾ ਤੇ ਟਿੱਪਣੀਕਾਰਾਂ ਦਾ ਮੈਂ ਸੱਚੀ ਧੰਨਵਾਦ ਕਰਦਾ। ਤੇ ਗਿੱਲ ਸਾਹਿਬ ਨੇ ਤਾਂ ਮੈਨੂੰ ਮੇਰੇ 1999 ਜਾਂ 90 'ਚ ਵੀ ਇਹ ਗੱਲ ਕਹੀ ਸੀ ਕਿ ਤੈਨੂੰ ਕਵਿਤਾ ਲਿਖਣੀ ਚਾਹੀਦੀ ਹੈ। ਤੇ ਲੁਧਿਆਣੇ ਕਵੀ ਦਰਬਾਰ ਸੀ, ਉਹ ਤੀਜੀ ਲਾਈਨ 'ਚ ਮੈਂ ਕੁਦਰਤੀ ਇਹਨਾਂ ਦੇ ਕੋਲ ਬੈਠਾ ਸੀ ਤੇ ਇਹ ਮੇਰੇ ਕੋਲ ਨੋਟਬੁੱਕ ਜਿਹੀ ਦੇਖ ਕੇ ਕਹਿੰਦੇ, ਕਾਕਾ ਤੂੰ ਵੀ ਲਿਖਦਾ ਹੁੰਦਾ? ਮੈਂ ਕਿਹਾ ਜੀ ਅਜੇ ਮੈਂ ਕੀਤਾ ਸ਼ੁਰੂ ਮਾੜਾ ਮੋਟਾ। ਤੇ ਇਹ ਮੇਰੇ ਆਪ ਹੀ ਮੇਰੇ ਹੱਥੋਂ ਫੜ ਕੇ ਨਾ ਫੋਲਣ ਲੱਗ ਗਏ ਤੇ ਫੋਲਦੇ ਫੋਲਦੇ ਨਹੀਂ ਦੋ ਤਿੰਨ ਵਰਕੀਆਂ ਮੋੜ ਕੇ ਮੈਨੂੰ ਕਹਿੰਦੇ, ਆਹ ਕਵਿਤਾਵਾਂ ਬਹੁਤ ਸੋਹਣੀਆਂ ਤੇਰੀਆਂ। ਤੇ ਉਦੋਂ ਵੀ ਮੈਨੂੰ ਇਹੀ ਲੱਗਾ ਸੀ ਕਿ ਮੈਨੂੰ ਕਵਿਤਾ ਲਿਖਣੀ ਚਾਹੀਦੀ ਆ। ਹਾਂ, ਨਹੀਂ ਤੁਸੀਂ ਚੰਗੀਆਂ ਗੱਲਾਂ ਕਰਦੇ ਹੋ ਨਾ ਕਈ ਵਾਰੀ। ਉਹ ਤਾਂ ਮੈਂ ਤੁਹਾਡੇ ਸ਼ੁਕਰ ਹੈ ਕਹਿਣ ਤੋਂ ਕਿਹਾ, ਕਿਉਂਕਿ ਤੁਹਾਨੂੰ ਆਪਣੇ ਆਪ 'ਤੇ ਯਕੀਨ ਨਹੀਂ ਹੋਣਾ ਨਾ। ਤੇ ਮੈਂ ਤੇ ਕਿਤਾਬ ਬਾਰੇ ਮੇਰੀ ਸਭ ਤੋਂ ਘੱਟ ਜਾਣੀ ਜਾਂਦੀ ਕਿਤਾਬ ਹੈ, ਇਹਦਾ ਨਾਮ ਬਹੁਤ ਘੱਟ ਲੋਕਾਂ ਨੇ ਸੁਣਿਆ, ਪਰ ਇਹਦੀਆਂ ਕਵਿਤਾਵਾਂ ਸਭ ਤੋਂ ਜ਼ਿਆਦਾ ਵਾਇਰਲ ਵੁਇਰਲ ਹੋਈਆਂ, ਜਾਂ ਜਿਹੜਾ ਸ਼ੇਰ ਅੱਜ ਤਿੰਨ ਵਾਰੀ ਪੜ੍ਹਿਆ ਉਹ ਵੀ ਇਹਦੇ ਵਿੱਚ ਇਸ ਕਵਿਤਾ ਜਾਂ ਹੋਰ ਲੋਕਾਂ ਨੇ ਇੱਧਰ ਉੱਧਰ ਪੜ੍ਹਿਆ ਸੁਣਿਆ, ਜਾਂ ਛੋਟੀਆਂ ਕਵਿਤਾਵਾਂ ਉਹਨਾਂ ਦੀਆਂ ਵੀਡੀਓ ਇੱਧਰ ਉੱਧਰ ਘੁੰਮੀਆਂ, ਉਹ ਸਭ ਤੋਂ ਜ਼ਿਆਦਾ ਇਸ ਕਿਤਾਬ 'ਚੋਂ ਨੇ। ਪਰ ਇਹ ਕਿਤਾਬ ਬਾਰੇ ਬਹੁਤ ਘੱਟ ਬੰਦੇ ਜਾਣਦੇ ਆ ਤੇ ਇਹ ਕਿਤਾਬ ਕਦੇ ਵੀ ਰਸਮੀ ਤੌਰ 'ਤੇ ਰਿਲੀਜ਼ ਨਹੀਂ ਹੋਈ। ਇਸ ਕਿਤਾਬ 'ਤੇ ਅੱਜ ਤੱਕ ਕਦੇ ਕੋਈ ਗੋਸ਼ਟੀ ਨਹੀਂ ਹੋਈ। ਮੇਰਾ ਨਹੀਂ ਖਿਆਲ ਇਹ 'ਤੇ ਸ਼ਾਇਦ ਇਹਦਾ ਰਿਵਿਊ ਵੀ ਕਿਤੇ ਛਪਿਆ ਹੋਵੇ। ਤੇ ਇਸ ਕਰਕੇ ਇਹ ਕਿਤਾਬ ਵੱਲੋਂ ਮੈਂ ਪ੍ਰਬੰਧਕਾਂ ਦਾ ਤੇ ਵਿਚਾਰਵਾਨਾਂ ਦਾ ਖਾਸ ਤੌਰ 'ਤੇ ਧੰਨਵਾਦ ਕਰਦਾ, ਕਿਉਂਕਿ ਇਹ ਤੋਂ ਪਹਿਲੀਆਂ ਮੇਰੀ ਸਭ ਤੋਂ ਪਹਿਲੀ ਕਿਤਾਬ ਸੁਰਜੀਤ ਪਾਤਰ ਉਹਨੇ ਐਡਿਟ ਕੀਤੀ ਸੀ, ਐਡਿਟ ਵੀ ਕੀਤੀ ਤੇ ਉਹਦੀ ਉਹਨੇ ਇੰਟਰੋਡਕਸ਼ਨ ਵੀ ਲਿਖੀ, ਤੇ ਦੂਜੀ ਕਿਤਾਬ 'ਤੇ ਉਹਨੇ ਇੱਕ ਪੈਰਾ ਲਿਖਿਆ ਜਿਹੜਾ ਉਹਦੇ ਪਿੱਛੇ ਛਪਿਆ। ਤੀਜੀ ਕਿਤਾਬ 'ਤੇ ਵੀ ਉਹਨੇ ਤਿੰਨ ਚਾਰ ਲਾਈਨਾਂ ਲਿਖੀਆਂ, ਉਹਦੇ ਪਿੱਛੇ ਛਪੀਆਂ। ਇਹ ਕਿਤਾਬ ਜਦੋਂ ਛਪਣੀ ਸੀ, ਉਹ ਬਾਹਰ ਨੂੰ ਨਹੀਂ ਜਾਣਾ ਸੀ, ਤੇ ਮੈਂ ਕਿਹਾ ਜੀ ਮੇਰੀ ਕਿਤਾਬ ਛਪਣੀ, ਤੁਸੀਂ ਕੁਛ ਲਿਖ ਦਿਓ। ਉਹ ਕਹਿੰਦੇ ਚੱਲ ਹੁਣ ਤਾਂ ਮੈਂ ਚੱਲਿਆ, ਤੂੰ ਜਦ ਮੇਰੇ ਆਉਣ ਤੱਕ ਛਪ ਜੂਗੀ, ਫਿਰ ਜਦੋਂ ਇਹਦਾ ਕੋਈ ਪ੍ਰੋਗਰਾਮ ਹੋਊਗਾ ਤੇ ਉੱਥੇ ਮੈਂ ਜਿਹੜੀ ਗੱਲਬਾਤ ਕਰੂੰਗਾ ਉਹਨੂੰ ਆਪਾਂ ਕਿਤੇ ਛਾਪ ਲਵਾਂਗੇ, ਜਿਵੇਂ ਜਵਾਕ ਨੂੰ ਡਰਾਈ ਦਾ ਹੁੰਦਾ। ਤੇ ਉਹ ਪਰ ਜਦੋਂ ਆਏ ਤਾਂ ਅਸੀਂ ਉਹ ਬੁੱਢਾ ਦਰਿਆ ਦੀ ਇੱਕ ਮੂਵਮੈਂਟ 'ਚ ਸੀਗੇ, ਉਹਦੇ ਲਈ ਅਸੀਂ ਵੱਡੇ ਵੱਡੇ ਫੰਕਸ਼ਨ ਕਰਦੇ ਹੁੰਦੇ ਸੀ ਲੋਕਾਂ ਨੂੰ ਸੈਂਸਿਟਾਈਜ਼ ਕਰਨ ਲਈ। ਤੇ ਅਸੀਂ ਬੁੱਢਾ ਦਰਿਆ ਉਤਸਵ ਕੀਤਾ ਸੀ ਇੱਕ, ਅਨਮਿਲੋ ਦਰਿਆ ਉਹਦਾ ਨਾਂ ਸੀਗਾ। ਤੇ ਉੱਥੇ ਅਸੀਂ ਬਹੁਤ ਸਾਰੇ ਲੇਖਕਾਂ ਨੂੰ, ਕਲਾਕਾਰਾਂ ਨੂੰ, ਰਾਗੀਆਂ ਨੂੰ, ਢਾਡੀਆਂ ਨੂੰ, ਸੰਗੀਤਕਾਰਾਂ ਨੂੰ, ਚਿੱਤਰਕਾਰਾਂ ਨੂੰ ਇਕੱਠਾ ਕੀਤਾ। ਲੱਖ ਕੁ ਬੰਦਾ ਉਹਦੇ ਲਈ ਇਕੱਠਾ ਕੀਤਾ ਤੇ ਉੱਥੇ ਪਬਲਿਸ਼ਰ ਵੀ ਆਏ, ਕਿਤਾਬਾਂ ਵੀ ਲੋਕ ਲੈ ਕੇ ਆਏ। ਤੇ ਉਹ ਉਸੇ ਦਿਨ ਇਹ ਕਿਤਾਬ ਛਪ ਕੇ ਆਈ ਸੀ ਤੇ ਉੱਥੇ ਉਸ ਸਤੀਸ਼ ਮੈਨੂੰ ਕਹਿੰਦਾ ਤੇਰੀ ਕਿਤਾਬ ਆ ਗਈ। ਤੇ ਉਹ ਅਸੀਂ ਫਿਰ ਉੱਥੇ ਜਿਹੜੇ ਬੰਦੇ ਸੀ ਉੱਥੇ ਮੱਥੇ ਰੇਲ ਗੱਡੀ ਜਿਹੀ 'ਚ ਜਿਵੇਂ ਆਪਾਂ ਖੜ੍ਹ ਕੇ ਫੋਟੋ ਖਿਚਾ ਲਈ, ਤੇ ਬਸ ਉਹੀ ਇਹਦਾ ਰਿਲੀਜ਼ ਸੀ ਤੇ ਉਹੀ ਗੱਲਬਾਤ ਸੀ। ਪਹਿਲੀ ਵਾਰੀ ਇੱਥੇ ਗੱਲਬਾਤ ਹੋਈ। ਤੇ ਤੋਂ ਮਗਰੋਂ ਵੀ ਮੈਂ ਇਹ ਸਾਲ ਕੁ ਪਹਿਲਾਂ ਸਰਬਜੀਤ ਹੋਣੀ ਜਦੋਂ ਜਦੋਂ ਨਵੀਂ ਟੀਮ ਆਈ ਤੇ ਨਹੀਂ ਇਹ ਪ੍ਰਪੋਜ਼ ਕੀਤਾ ਸੀ ਕਿ ਇਹ 'ਤੇ ਆਪਾਂ ਗੱਲਬਾਤ ਕਰਾਂਗੇ। ਹਾਲਾਂਕਿ ਇਹ ਤੋਂ ਬਾਅਦ ਮੇਰੀ ਦੂਜੀ ਕਿਤਾਬ ਵੀ ਆ ਗਈ, ਉਹ ਦੂਜੀ ਇਹ ਤੋਂ ਬਾਅਦ ਜਾਣੀ ਇੱਕ ਹੋਰ ਕਿਤਾਬ ਆ ਗਈ, ਉਹਦੇ ਛਪਣ ਦੀ ਉਡੀਕ 'ਚ ਪਾਤਰ ਸਾਹਿਬ ਕਹਿੰਦੇ ਤੇਰੀ ਕਿਤਾਬ ਆਉਣੀ ਸੀ, ਛਪੀ ਨਹੀਂ ਅਜੇ। ਤੇ ਉਦੋਂ ਵੀ ਉਹ ਬਾਹਰੋਂ ਆਏ ਸੀ ਕਿਤੋਂ। ਉਹ ਮੈਂ ਕਿਹਾ ਜੀ ਅਜੇ ਤੁਸੀਂ ਇਹ ਤੋਂ ਪਹਿਲੀ ਨੂੰ ਤੁਹਾਡੀ ਪ੍ਰਵਾਨਗੀ ਨਹੀਂ ਹੋਈ, ਤੁਸੀਂ ਉਹਦੇ ਰਿਲੀਜ਼ 'ਤੇ ਬੋਲਣਾ ਸੀ, ਉਹ ਵੀ ਲੰਘ ਗਿਆ ਟਾਈਮ, ਪਹਿਲਾਂ ਉਹਦਾ ਭੂਮਿਕਾ ਲਿਖਣੀ ਸੀ, ਉਹ ਵੀ ਲੰਘ ਗਿਆ। ਹੁਣ ਤੁਸੀਂ ਕਿਤੇ ਬੋਲ ਕੇ ਜਾਂ ਲਿਖ ਕੇ ਕਹਿ ਦਿਓ ਕਿ ਮੈਂ ਇਸ ਕਿਤਾਬ ਨੂੰ ਵੀ ਪ੍ਰਵਾਨ ਕਰਦਾ ਤੇ ਫਿਰ ਮੈਂ ਅਗਲੀ ਛਪਾ ਦੂੰਗਾ। ਤੇ ਉਹਨੇ ਫਿਰ ਉਹ ਆਰਟੀਕਲ ਲਿਖਿਆ ਜਿਹੜਾ ਰਾਗ ਮੈਗਜ਼ੀਨ 'ਚ ਛਪਿਆ ਸੀ ਉਹਨਾਂ 'ਤੇ ਚੜ੍ਹਾਈ ਕਰਨ ਤੋਂ ਇੱਕ ਮਹੀਨਾ ਪਹਿਲਾਂ। ਮੇਰਾ ਖਿਆਲ ਉਹਨਾਂ ਦੀ ਆਖਰੀ ਲਿਖਤ ਸੀ ਜਿਹੜੀ ਕਿਸੇ ਪਰਚੇ 'ਚ, ਰਸਾਲੇ 'ਚ ਛਪੀ ਸੀ, ਤੇ ਉਹ ਇਸੇ ਕਿਤਾਬ ਬਾਰੇ ਸੀਗੀ। ਤੇ ਬਾਕੀ ਟਾਈਮ ਪੂਰਾ ਕਰਨ ਲਈ ਮੈਂ ਇੱਕ ਦੋ ਕਵਿਤਾਵਾਂ ਪੜ੍ਹ ਦਿੰਦਾ। ਹਾਂਜੀ, ਚਲੋ, ਪਹਿਲੀ ਟਾਈਟਲ ਪੋਇਮ ਹੈਗੀ ਹੈ, ਆਓ ਘਰੇ। ਤੇ ਇੱਕ ਮੇਰੀ ਥੋੜ੍ਹੀ ਨਾ ਕਵਿਤਾਵਾਂ 'ਚ ਟੈਕਨੀਕੈਲਿਟੀ ਜਿਹੀ ਹੁੰਦੀ, ਥੋੜ੍ਹੀ ਟੈਕਨੀਕਲ ਆਬਜ਼ਰਵੇਸ਼ਨ ਹੁੰਦੀ ਹੈ, ਕਿਉਂਕਿ ਮੇਰੀ ਜਿਹੜੀ ਪੜ੍ਹਾਈ ਹੈ ਇਸੇ ਤਰ੍ਹਾਂ ਦੀ ਸੀ, ਉਹ ਤੁਹਾਨੂੰ ਥਾਂ ਥਾਂ ਦਿਸ ਜੂਗੀ, ਇਹਦੇ 'ਚ ਵੀ ਦਿਸੂਗੀ। ਆਓ ਘਰੇ। ਜਦ ਘਰੋਂ ਦੂਰ ਬੇਗਾਨੇ ਥਾਂ ਹੋਈਦਾ ਤਾਂ ਸੂਰਜ ਅਕਸਰ ਗਲਤ ਦਿਸ਼ਾ 'ਚੋਂ ਚੜ੍ਹਦਾ ਲੱਗਦਾ।
ਜਦੋਂ ਘਰੋਂ ਦੂਰ ਬੇਗਾਨੇ ਥਾਂ ਹੋਈਦਾ ਤਾਂ ਸੂਰਜ ਅਕਸਰ ਗਲਤ ਦਿਸ਼ਾ ਚੋਂ ਚੜ੍ਹਦਾ ਲੱਗਦਾ। ਦਿਸ਼ਾਵਾਂ ਤਾਂ ਮਨ 'ਚ ਹੁੰਦੀਆਂ, ਪਿਆਰ 'ਚ ਹੋਣਾ ਜਾਂ ਪਿਆਰ ਕੋਲ ਹੋਣਾ ਹੀ ਹੁੰਦਾ ਘਰ ਹੋਣਾ। ਘਰ ਹੋਣ ਵੇਲੇ ਸੂਰਜ ਠੀਕ ਦਿਸ਼ਾ 'ਚੋਂ ਚੜ੍ਹਦਾ। ਘਰ ਹੋਣ ਵੇਲੇ ਸੂਰਜ ਠੀਕ ਦਿਸ਼ਾ 'ਚੋਂ ਚੜ੍ਹਦਾ, ਤਾਰੇ ਥਾਂ ਥਾਈਂ ਟਿਕੇ ਹੁੰਦੇ। ਪਿਆਰ 'ਚ ਹੋਣਾ ਹੀ ਹੁੰਦਾ ਘਰ ਹੋਣਾ। ਕੋਸ਼ਿਸ਼ ਕਰਦਾ ਜਿਹੜੀਆਂ ਕਵਿਤਾਵਾਂ 'ਚੋਂ ਨਹੀਂ ਕਵਿਤਾਵਾਂ ਗਾਈਆਂ ਪੜ੍ਹੀਆਂ ਗਈਆਂ ਉਹ ਪੜ੍ਹ ਦੇਣਾ, ਜਾਂ ਮੈਂ ਕਦੇ ਨਹੀਂ ਪੜ੍ਹੀਆਂ। ਮੋੜ। ਸਿੱਧੀ ਸੜਕੇ ਚੱਲਦੀ ਗੱਡੀ ਦੇ ਪਿਛਲੇ ਪਹੀਏ ਅਗਲੇ ਪਹੀਆਂ ਦੇ ਨਿਸ਼ਾਨ 'ਤੇ ਚੱਲਦੇ। ਸਿੱਧੀ ਸੜਕੇ ਚੱਲਦੀ ਗੱਡੀ ਦੇ ਪਿਛਲੇ ਪਹੀਏ ਅਗਲੇ ਪਹੀਆਂ ਦੇ ਨਿਸ਼ਾਨ 'ਤੇ ਚੱਲਦੇ। ਮੋੜ 'ਤੇ ਜਾ ਕੇ ਪਿਛਲਾ ਪਹੀਆ ਛੱਡ ਦਿੰਦਾ ਅਗਲੇ ਦਾ ਨਿਸ਼ਾਨ। ਮੋੜ 'ਤੇ ਜਾ ਕੇ ਪਿਛਲਾ ਪਹੀਆ ਛੱਡ ਦਿੰਦਾ ਅਗਲੇ ਦਾ ਨਿਸ਼ਾਨ। ਮੋੜ ਜੇ ਹੋਵੇ ਤਿੱਖਾ ਜਾਂ ਮੁੜਨਾ ਪੈ ਜਾਏ ਕਾਹਲੀ, ਤਾਂ ਵੱਧ ਜਾਂਦਾ ਅਗਲੇ ਪਿਛਲੇ ਨਿਸ਼ਾਨਾਂ ਵਿਚਲਾ ਫਾਸਲਾ। ਮੋੜ ਜੇ ਹੋਵੇ ਤਿੱਖਾ ਜਾਂ ਮੁੜਨਾ ਪੈ ਜਾਏ ਕਾਹਲੀ, ਤਾਂ ਵੱਧ ਜਾਂਦਾ ਅਗਲੇ ਪਿਛਲੇ ਨਿਸ਼ਾਨਾਂ ਵਿਚਲਾ ਫਾਸਲਾ। ਸਾਵੀਂ ਨਹੀਂ ਰਹਿੰਦੀ ਪਹੀਆਂ ਤੇ ਵਜ਼ਨ ਵੰਡ। ਸਾਵੀਂ ਨਹੀਂ ਰਹਿੰਦੀ ਪਹੀਆਂ ਤੇ ਵਜ਼ਨ ਵੰਡ। ਲਾਦ, ਲਾਦ ਮਤਲਬ ਲਦਾਈ, ਔਲਾਦ ਨਹੀਂ, ਲਾਦ। ਲਾਦ ਜੇ ਹੋਵੇ ਉੱਚੀ ਤਾਂ ਉਲਟਣ ਦਾ ਵੀ ਖਤਰਾ। ਜ਼ਿੰਦਗੀ ਜਾਂ ਇਤਿਹਾਸ ਦੇ ਮੋੜਾਂ ਵਾਂਗ ਹੀ ਹੁੰਦੇ ਸੜਕਾਂ ਦੇ ਵੀ ਮੋੜ। ਜ਼ਿੰਦਗੀ ਤੇ ਇਤਿਹਾਸ ਦੇ ਮੋੜਾਂ ਵਾਂਗ ਹੀ ਹੁੰਦੇ ਸੜਕਾਂ ਦੇ ਵੀ ਮੋੜ। ਅੱਜ ਜਿਵੇਂ ਸਰਬਜੀਤ ਹੁਣੀ ਕਿਹਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਉਤਸਵ ਹੈ, ਕਵਿਤਾ ਲੰਮੀ ਆ ਪਰ ਉਹਨਾਂ ਪਰ ਥਾਈ ਮੈਂ ਪੜ੍ਹ ਹੀ ਦਿੰਦਾ ਹਨਾ। ਉਹਦਾ ਨਾਂ ਆ ਗੁਰਧਾਨੀ। ਮੇਰੇ ਖਿਆਲ ਇਹ ਪਹਿਲੀ ਵਾਰ ਵਰਤਿਆ ਲਿਖਿਆ ਗਿਆ ਸ਼ਬਦ ਹੈ। ਮੈਂ ਆਪਣੀਆਂ ਕਵਿਤਾਵਾਂ 'ਚ ਦੋ ਵਾਰ ਇਹ ਸ਼ਬਦ ਵਰਤਿਆ, ਗੁਰਧਾਨੀ, ਰਾਜਧਾਨੀ ਤੋਂ ਰਾਜ ਦੀ ਥਾਂ ਗੁਰ ਲਾ ਕੇ। ਜਦ ਨੌਵੇਂ ਗੁਰਾਂ ਦਾ ਕੱਟਿਆ ਸੀਸ ਰਾਜਧਾਨੀ ਤੋਂ ਆਇਆ ਸੀ, ਤਾਂ ਪੱਤਾ ਪੱਤਾ ਜ਼ਰਰਾ ਜ਼ਰਰਾ ਗੁਰਧਾਨੀ ਦਾ ਰੋਹ ਤੇ ਰੋਸ ਨਾਲ ਥਰਥਰਾਇਆ ਸੀ। ਆਸਾ ਦੀ ਵਾਰ ਨਾਲ ਦਿਨ ਚੜ੍ਹਨ ਲੱਗੇ, ਚੰਡੀ ਦੀ ਵਾਰ ਨਾਲ ਦਿਲ ਖਿੜਨ ਲੱਗੇ। ਸਬਰ ਤੇ ਸ਼ੁਕਰ ਦੀ ਦੇਗ ਵਰਤਦੀ ਸੀ, ਗੁਰੂ ਦੀ ਮਿਹਰ ਵਾਲੀ ਤੇਗ ਲਿਸ਼ਕਦੀ ਸੀ। ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਪੰਜਾਂ ਪਿਆਰਿਆਂ ਦੇ ਨਾਮ ਦੇ ਖਿਲਾਫ। ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਬੇਦਿਲੀ ਤਜ ਹਿੰਮਤ ਅਪਣਾਉਂਦਾ, ਮਨ ਅਡੋਲ ਕਰ ਮੋਘ ਮਖਵਾਉਂਦਾ, ਸਿੰਘ ਸੁਣਦਾ ਸਾਹਿਬ ਫਰਮਾਉਂਦਾ, ਸਿਰ ਧਰ ਤਲੀ ਗਲੀ ਮਰਿਓ।
ਗੁਰ ਚੇਰਾ ਇੱਕ ਰੂਹ ਇੱਕ ਰੂਪ ਸਨ, ਇਕੱਲਾ 1.25 ਲੱਖ ਬਰੋਬਰ ਤੁਲਦਾ ਸੀ। ਖੰਡੇ ਦੇ ਬੀਰ ਨੀਰ ਅੰਦਰ ਮੁਹੱਬਤ ਦਾ ਪਤਾਸਾ ਘੁਲਦਾ ਸੀ। ਹੋਲਾ ਰਾਂਗਲਾ ਬਾਂਕਾ ਮਹੱਲਾ ਜੁੜਦਾ ਸੀ, ਸੁਰੀਲੀ ਫਿਜ਼ਾ ਅੰਦਰ ਸੁਰਤ ਦਾ ਬਾਜ਼ ਉੱਡਦਾ ਸੀ। ਨੇਜੇ ਨੱਚਦੇ ਤੇ ਖੰਡੇ ਖੜਕਦੇ ਸਨ, ਘੋੜੇ ਤਗੜਦੇ ਡੋਲੇ ਫਰਕਦੇ ਸਨ। ਦੁਨੀ ਚੰਦਾਂ ਦੀ ਦੁਨੀਆਦਾਰੀ ਡੁੱਬ ਮਰਦੀ ਸੀ। ਦੁਨੀ ਚੰਦਾਂ ਦੀ ਦੁਨੀਆਦਾਰੀ ਡੁੱਬ ਮਰਦੀ ਸੀ। ਸੋਹਣੀ ਸਿੱਖੀ ਪੱਕੇ ਸਿਦਕ ਸਹਾਰੇ ਲਹੂ ਦੀ ਸ਼ੂਕ ਦੀ ਨਦੀ ਤਰਦੀ ਸੀ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਹਉਮੈ ਹੰਕਾਰ ਦੇ ਹਾਥੀ ਨਾਲ ਮੱਥਾ ਲਾਉਂਦੇ, ਨਿਸ਼ਚੈ ਕਰ ਜੀਤ ਦਾ ਗੀਤ ਗਾਉਂਦੇ। ਜੋਗੇ ਸਨ, ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ। ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ, ਜੜ੍ਹੋਂ ਮਾਰੇ ਹੋਏ ਕੀਟਾਣੂ ਲੋਭ ਤੇ ਮੋਹ ਦੇ ਰੋਗ ਵਾਲੇ। ਪਿਆਰਾ ਵਿਸਰਨ ਵਾਲੀ ਮਸਦੀ ਰੀਤ ਨੂੰ ਗੁਰਾਂ ਨੇ ਹੱਥੀਂ ਸਾੜਿਆ ਸੀ। ਪਿਆਰ ਦੇ ਖਿੱਚਿਆਂ ਪਰਤਿਆਂ ਨੂੰ ਹਿੱਕ ਨਾਲ ਲਾਇਆ, ਬੇਦਾਵਾ ਪਾੜਿਆ ਸੀ। ਇੱਥੇ ਜਦ ਮੌਤ ਨੱਚ ਉੱਠਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਕੋਈ ਵੈਰੀ ਬੇਗਾਨਾ ਨਹੀਂ ਸੀ, ਕਨ੍ਹਈਆ ਬਣ ਜੀਵਨ ਜਲ ਛਕਾਉਂਦਾ ਸੀ। ਮੌੜ ਦਾ ਗੁਰੂ ਸਭ ਨੂੰ ਜ਼ਖਮਾਂ ਤੇ ਮਲ੍ਹਮ ਲਾਉਂਦਾ ਸੀ। ਜਮਨਾ ਵਿੱਚ ਜਾਪ ਦੇ ਤੇ ਸਤਲੁਜ ਵਿੱਚ ਚੌਪਈ ਦੇ ਬੋਲ ਲਰਜ਼ਦੇ ਸਨ। ਇਹ ਦੋਨੋਂ ਬਾਣੀਆਂ ਇਹਨਾਂ ਦਰਿਆਵਾਂ ਦੇ ਕੰਢਿਆਂ ਤੇ ਲਿਖੀਆਂ ਗਈਆਂ ਸਨ। ਜਮੁਨਾ ਵਿੱਚ ਜਾਪ ਦੇ ਤੇ ਸਤਲੁਜ ਵਿੱਚ ਚੌਪਈ ਦੇ ਬੋਲ ਲਰਜ਼ਦੇ ਸਨ। ਗਗਨੀ ਸਾਂਝੀਵਾਲਤਾ ਦੇ ਦਮਾਮੇ ਗਰਜਦੇ ਸਨ। ਛਲਕਦੇ ਇਲਮ ਇਬਾਦਤ ਕਾਵਿ ਤੇ ਰਾਗ ਦੇ ਸਰਵਰ ਰਾਜ ਸੱਤਾ ਤੋਂ ਜਰ ਨਹੀਂ ਹੋਏ। ਛਲਕਦੇ ਇਲਮ ਇਬਾਦਤ ਕਾਵਿ ਤੇ ਰਾਗ ਦੇ ਸਰਵਰ ਰਾਜ ਸੱਤਾ ਤੋਂ ਜਰ ਨਹੀਂ ਹੋਏ, ਪਰ ਇਖਲਾਕ ਦੇ ਉੱਚੇ ਕਿਲ੍ਹੇ ਉਸ ਤੋਂ ਸਰ ਨਹੀਂ ਹੋਏ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਪੁੱਤ ਕੁਰਸੀਆਂ ਰਿਸ਼ਵਤਾਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ। ਪੁੱਤ ਕੁਰਸੀਆਂ ਰਿਸ਼ਵਤਾਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ। ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਤੇ ਪ੍ਰਗਤੀਸ਼ੀਲ ਲੇਖਕ ਸੰਘ ਵੱਲੋਂ ਮੇਰੀ ਕਵਿਤਾ ਦੀ ਚੌਥੀ ਕਿਤਾਬ ਪਿਆਰੇ ਆਓ ਘਰੇ ਤੇ ਗੱਲਬਾਤ ਰੱਖੀ ਗਈ ਸੀ, ਗੋਸ਼ਟੀ ਰੱਖੀ ਗਈ ਸੀ।
ਇਹਦੇ ਵਿੱਚ ਡਾਕਟਰ ਦਵਿੰਦਰ ਬੋਹਾ ਤੇ ਮਨਪ੍ਰੀਤ ਜੱਸ ਨੇ ਬੜੇ ਡਿਟੇਲ ਨਾਲ ਪੇਪਰ ਪੜ੍ਹੇ। ਡਾਕਟਰ ਸੁਖਦੇਵ ਸਿੰਘ ਦਾ ਇਹਦੇ ਬਾਰੇ ਭਾਸ਼ਣ ਸੀ। ਇਹ ਮੇਰੀ ਚੌਥੀ ਕਿਤਾਬ ਆ। ਪਹਿਲਾਂ ਸਭ ਤੋਂ ਪਹਿਲੀ ਕਿਤਾਬ ਮੇਰੀ ਲਗਭਗ ਕਾਲਜ ਦੇ ਦਿਨਾਂ ਦੇ ਵਿੱਚ ਲਿਖੀ ਗਈ ਸੀ, ਦੋ ਸਾਹਾਂ ਵਿਚਕਾਰ। ਦੂਜੀ ਕਿਤਾਬ ਜਿਹੜੀ ਬਹੁਤ ਮਸ਼ਹੂਰ ਹੋਈ ਸ਼ਾਇਦ ਆਪਣੇ ਨਾਂ ਕਰਕੇ, ਅਸੀਂ ਨਾਨਕ ਦੇ ਕੀ ਲੱਗਦੇ ਹਾਂ, 2001 'ਚ ਛਪੀ ਤੇ 2010 ਦੇ ਵਿੱਚ ਇਹ ਬੰਦਾ ਕੀ ਹੁੰਦਾ, ਤੇ ਇਹ ਚੌਥੀ ਕਿਤਾਬ 2017-18 ਵਿੱਚ ਛਪੀ ਸੀਗੀ ਤੇ ਇਹਦਾ ਹੁਣ ਦੂਜਾ ਐਡੀਸ਼ਨ ਛਪਿਆ। ਤੇ ਸਾਲ ਕੁ ਪਹਿਲਾਂ ਅਕੈਡਮੀ ਵੱਲੋਂ ਇਹ 'ਤੇ ਗੱਲਬਾਤ ਕਰਨ ਦਾ ਫੈਸਲਾ ਕੀਤਾ ਗਿਆ ਸੀ ਤੇ ਕੁਛ ਮੇਰੇ ਰੁਝੇਵਿਆਂ ਕਰਕੇ ਜਾਂ ਹੋਰ ਕਾਰਨਾਂ ਕਰਕੇ ਮੁਲਤਵੀ ਹੁੰਦਾ ਰਿਹਾ। ਅੱਜ ਚੰਡੀਗੜ੍ਹ ਕਲਾ ਭਵਨ 'ਚ ਇਹਦੇ ਬਾਰੇ ਗੱਲਬਾਤ ਹੋਈ ਸੀ ਤੇ ਇਹਦੇ ਵਿੱਚ ਇਤਿਹਾਸ ਬਾਰੇ, ਧਰਮ ਬਾਰੇ ਤੇ ਮੁਹੱਬਤ ਬਾਰੇ ਤੇ ਸਾਡੇ ਆਮ ਜੀਵਨ ਸ਼ੈਲੀ ਬਾਰੇ, ਇਹਨਾਂ ਸਾਰੀਆਂ ਚੀਜ਼ਾਂ ਦਾ ਮੁਹੱਬਤ ਨਾਲ ਕੀ ਸੰਬੰਧ ਆ, ਪਿਆਰ ਨਾਲ ਕੀ ਸੰਬੰਧ ਆ, ਇਸ ਥੀਮ ਨੂੰ ਲੈ ਕੇ ਨੇ ਜ਼ਿਆਦਾ ਕਵਿਤਾਵਾਂ। ਪਰ ਇਹ ਵੰਨ ਸੁਵੰਨਤਾ ਇਹਦੇ ਵਿੱਚ ਬਹੁਤ ਤਰ੍ਹਾਂ ਦੀ ਵੰਨ ਸੁਵੰਨਤਾ, ਪਰ ਸਾਰੀ ਵੰਨ ਸੁਵੰਨਤਾ ਮੁਹੱਬਤ ਇਹਨਾਂ ਨੂੰ ਕਿਵੇਂ ਇਕੱਠੀਆਂ ਕਰਦੀ ਆ, ਇਹਦਾ ਇਸ ਕਿਤਾਬ ਦਾ ਮੁੱਖ ਵਿਸ਼ਾ ਆ।
ਤੇ ਕਿੱਥੇ ਜਿਹਨੇ ਕਿਤਾਬ ਲੈਣੀ ਹੋਵੇ, ਪੜ੍ਹਨੀ ਹੋਵੇ ਜੀ, ਕਿੱਥੇ ਅਵੇਲੇਬਲ?
ਹਾਂ, ਇਹ ਵੈਸੇ ਤਾਂ ਐਮਾਜ਼ੋਨ 'ਤੇ ਵੀ ਸਾਰੀਆਂ ਕਿਤਾਬਾਂ ਮੇਰੀਆਂ ਮਿਲ ਜਾਂਦੀਆਂ। ਚੇਤਨਾ ਪ੍ਰਕਾਸ਼ਨ ਲੁਧਿਆਣਾ ਨੇ ਛਾਪੀ ਆ, ਜਿਨ੍ਹਾਂ ਦਾ ਕੋਟਕਪੂਰੇ ਵੀ ਸ਼ੋਰੂਮ ਹੈਗਾ ਤੇ ਸਰੀ ਵਿੱਚ ਵੀ ਤੇ ਹੋਰ ਦੇਸ਼ਾਂ ਵਿੱਚ ਵੀ ਆ, ਤੇ ਚੰਡੀਗੜ੍ਹ 'ਚ ਪੰਜਾਬ ਬੁੱਕ ਸੈਂਟਰ ਤੋਂ ਮੇਰਾ ਖਿਆਲ ਮਿਲ ਜਾਂਦੀ ਹੋਏਗੀ ਤੇ ਉਪਲਬਧ ਹੈਗੀ ਹੈ ਜੀ।